ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਸੱਜਣੋ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਐਂਡ ਤੱਕ ਬਣੇ ਰਹੋ। ਠੀਕ ਆ ਜੀ, ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਦਾ ਫਾਇਦਾ ਆ ਜੇ। ਤੇ ਅੱਜ ਪਹੁੰਚੇ ਆ ਪਿੰਡ ਸੁੱਖੇ ਵਾਲਾ, ਜ਼ਿਲ੍ਹੇ ਦੀ ਗੱਲ ਕਰੀਏ ਤੇ ਫਿਰੋਜ਼ਪੁਰ ਤੇ ਤਹਿਸੀਲ ਇਹਨੂੰ ਲੱਗਦੀ ਜੀਰਾ। ਠੀਕ ਆ ਜੀ, ਜਿਹੜਾ ਈਸੇ ਖਾਂ ਕੋਟ ਤੋਂ ਜੀਰੇ ਵਾਲਾ ਰੋਡ ਆ, ਜੀਰੇ ਤੋਂ 4-5 ਕਿਲੋਮੀਟਰ ਵਿੱਚ ਵਿਚਾਲੇ ਜੇ ਆ ਪਿੰਡ ਸੁੱਖੇ ਵਾਲਾ। ਪਹੁੰਚੇ ਆ ਡਾਕਟਰ ਕਲੇਰ ਦੇ ਫਾਰਮ ਤੇ। ਤਿੰਨ ਵਹਿੜਾਂ ਜਰਸੀਆਂ ਲੈ ਕੇ ਆਏ, ਜਰਸੀ ਦਾ ਖਾਸ ਕਰਕੇ ਕੰਮ ਕਰਦੇ ਨੇ। ਤੇ ਆਓ ਲਈਏ ਵਧੇਰੇ ਜਾਣਕਾਰੀ, ਪੁੱਛ ਕੇ ਕਿਵੇਂ ਦੇ ਰਹਿਣਗੇ ਅੱਜ ਦੇ ਭਾਅ। ਡਾਕਟਰ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਤੁਹਾਡਾ sandhu badarpuria dairy farming 'ਚ ਸਵਾਗਤ ਹੈ ਜੀ।
ਜੀ ਆਇਆਂ ਨੂੰ ਜੀ, ਜੀ ਆਇਆਂ ਨੂੰ।
ਹੋਰ ਸੁਣਾਓ, ਕਿਰਪਾ ਜੀ ਰੱਬ ਦੀ?
ਕਿਰਪਾ ਅਕਾਲ ਪੁਰਖ ਦੀ, ਚੜ੍ਹਦੀ ਕਲਾ।
ਚਲੋ ਸ਼ੁਕਰ ਹੈ। ਕੀਤੀ ਜਾਂਦੇ ਕਾਰੋਬਾਰ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਆ ਜੀ, ਤਿੰਨ ਵਹਿੜਾਂ ਹੀ ਆ?
ਆ ਪੰਜ ਸੀ, ਵਿੱਚੋਂ ਦੋ ਵੇਚੀਆਂ, ਤਿੰਨ ਹੈਗੀਆਂ।
ਠੀਕ ਆ ਜੀ।
ਹਾਂਜੀ।
ਤੇ ਨਾਮ ਜੀ?
ਪ੍ਰੀਤਮ ਸਿੰਘ ਕਲੇਰ, ਡਾਕਟਰ ਕਲੇਰ ਸੁੱਖੇਵਾਲਾ, ਜਿੱਥੋਂ ਮਰਜ਼ੀ ਪੁੱਛ ਲਵੇ ਕੋਈ।
ਠੀਕ ਆ।
ਤੇ ਪਿੰਡ ਆਪਣਾ ਸੁੱਖੇਵਾਲਾ, ਜੀਰੇ ਤੋਂ ਮੋਗਾ ਰੋਡ ਤੇ ਆਪਣਾ ਪਿੰਡ ਹੈ ਜੀ।
ਠੀਕ ਆ ਜੀ।
ਕੋਟ ਈਸੇ ਖਾਂ ਆਪਾਂ ਨੂੰ 10 ਕਿਲੋਮੀਟਰ ਆ, ਜੀਰਾ 5 ਕਿਲੋਮੀਟਰ ਆ, ਮੋਗਾ 20 ਕਿਲੋਮੀਟਰ ਆ ਜੀ।
ਤੇ ਮੋਬਾਈਲ ਨੰਬਰ ਜੀ?
700963 3319, 70963 33319।
ਹਾਂ, ਵਾਹ ਜੀ, ਠੀਕ ਹੈ। ਜਰਸੀ ਦਾ ਹੀ ਖਾਸ ਕਰਕੇ ਕੰਮ
ਆਪਣੇ ਕੋਲੇ ਕਿਰਪਾ ਅਕਾਲ ਪੁਰਖ ਦੀ ਜ਼ਿਆਦਾ ਜਰਸੀ ਹੁੰਦੀ ਹੈ ਜੀ, 5 7 10 ਨਾਗ ਤਕਰੀਬਨ ਹੁੰਦੇ ਹੀ ਹੈ।
ਜ਼ਿਆਦਾ ਜੀ। ਠੀਕ ਆ। ਤੇ ਅੱਜ ਤਿੰਨਾਂ ਦੀ ਡਿਟੇਲ ਕਰਨੀ ਸਾਂਝੀ ਹਨਾ। ਇੱਕ ਸੂਈ ਸਵਾਈ, ਇੱਕ ਨਵਾਂ ਸੂਆ ਵਹਿੜ ਆ ਗਈ।
ਦੂਜੇ ਸੂਏ ਸੂਈ ਹੈ ਜੀ, ਕੋਈ 15 ਦਿਨ ਦੀ ਸੂਈ ਹੋਊਗੀ, ਵੱਛੀ ਮਗਰ ਆ।
ਦੁੱਧ ਕਿੰਨਾ ਹੋਊਗਾ ਮੌਕੇ ਦਾ?
ਜਿਹੜਾ ਚੋ ਲੈਣਾ ਆਪਣੇ ਘਰੇ, ਮੈਂ ਤੁਹਾਨੂੰ ਇੱਕ ਹੋਰ ਬੇਨਤੀ ਕਰਦਾ, ਅਗਲੇ ਘਰ ਦੀ ਕੋਈ ਗਰੰਟੀ ਨਹੀਂ ਹੈਗੀ ਜੀ।
ਦੋ ਟਾਈਮ ਆਪਣੇ ਘਰੋਂ ਤਸੱਲੀ।
ਆਪਣੇ ਘਰੇ ਅਗਲਾ 4 ਟਾਈਮ ਚੋਵੇ, ਚੋ ਕੇ ਤਸੱਲੀ ਕਰੇ।
ਠੀਕ ਆ,
ਅੱਗੇ ਅਗਲੇ ਦੀ ਸੇਵਾ 10 ਤੋਂ 15 ਕਰਦਾ ਕਿ 10 ਤੋਂ 6 ਕਰਦਾ।
ਠੀਕ ਆ। ਤੇ 10 ਕਿਲੋ ਮੌਕੇ ਦਾ, ਮਗਰ ਵੱਛੀ ਆ ਗਈ, ਸੂਆ ਦੂਜਾ ਆ ਗਈ, ਚੋਣ ਓਕੇ ਆ ਗਈ ਹਨਾ।
ਸੂਆ ਦੂਜਾ ਜੀ। ਹਾਂਜੀ ਹਾਂਜੀ।
ਤੋਰਾ ਕਰਵਾ ਦਈਏ ਚੈੱਕ ਖੋਲ ਕੇ। ਤੇ ਸੱਜਣੋ ਬਹੁਤ ਸੋਹਣੀ ਆ, ਥਣ ਥੁਣ ਬੜਾ ਸੋਹਣਾ ਲੱਗਾ ਏ, ਬੈਕਗ੍ਰਾਉਂਡ ਵੀ ਚੰਗੀ ਤੇ ਮਗਰ ਵੱਛੀ ਵੀ ਜਰਸੀ ਆ, ਦੂਸਰਾ ਸੂਆ ਸੂਈ ਹੋਈ ਆ। ਲਓ ਜੀ, ਫੇਸ ਕੁਆਲਿਟੀ ਵੇਖੋ, ਬੋਦੀ ਵਾਲੀ ਹੈ ਜਰਸੀ ਆ ਗਈ, ਚੰਗੀ ਆ ਵੈੜ। ਲਾਇਓ ਜੀ, ਮੋੜ ਲਿਆਓ। ਲਓ ਜੀ, ਹਾਂ ਤਿਲਕਣਾ ਜਿਹਾ ਤੇ ਹਾਂ। ਲਓ ਜੀ, ਤੇ ਕਿੰਨੇ ਦੀ ਆਪਾਂ ਦੇ ਦੇਣੀ ਆ?
ਇਹ ਵੱਛੀ ਦੇ ਦਿਆਂਗੇ ਜੀ 48,000 ਦੀ।
ਤੇ ਪਿਆਰ ਮੁਹੱਬਤ 2000 ਦਾ ਕਰ ਦੋਗੇ?
ਕਰ ਦਿਆਂਗੇ ਮਾਣ ਤਾਣ ਜੀ, ਐਨ ਕਰ ਦਿਆਂਗੇ ਮਾਣ ਤਾਣ ਜੀ।
46 ਦੀ?
ਹਾਂਜੀ।
ਯੈਸ ਨੋ। ਅੱਗੇ ਆ ਗਈ ਫੇਰ ਗੱਭਣ ਹਨਾ।
ਇਹ ਦੂਜੇ ਸੂਏ ਵੈੜ ਸੂੰਦੀ ਹੈ ਜੀ, ਕੋਈ 10 ਦਿਨ ਮੰਨ ਕੇ ਚੱਲੀਏ ਜੀ।
ਹਾਂ, ਸਮਾਂ ਕਿੰਨਾ ਰਹਿ ਗਿਆ? ਠੀਕ ਆ, ਵੱਟ ਵੁੱਟ ਚੰਗੇ ਹਜੇ, ਢਿੱਲ ਢੁੱਲ ਚੰਗੀ ਹਨਾ, ਚੰਗੀ ਚੰਗੀ ਬਣੂਗੀ ਥੱਲੋਂ।
ਆ ਠੰਡੀ ਸੀਲ ਆ ਜੀ, ਸੋਹਣੀ ਆ, ਥਣ ਥੁਣ ਦੋਹਰਾ ਥਣ ਲੱਗਾ ਮੱਝਾਂ ਵਾਲਾ। ਹਾਂਜੀ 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 ਹਾਂਜੀ।
ਤੇ ਵਾਈਟ ਆ ਗਈ ਹਨਾ। ਤੋਰਾ ਇਹਦਾ ਵੀ ਕਰਵਾਈਏ ਚੈੱਕ ਖੋਲ ਕੇ। ਸੱਜਣੋ ਵਾਈਟ ਰੰਗ ਦੇ ਵਿੱਚ ਆ ਜਰਸੀ ਆ ਗਈ, ਤੇ ਸੋਹਣੀ ਆ, ਬੋਦੀ ਵਾਲੀ ਆ। ਬਾਕੀ ਥਣ ਥੁਣ ਚੰਗਾ, ਮਈਆਂ ਵਾਲਾ ਥਣ ਲੱਗਾ ਇਹਨੂੰ ਵੱਡਾ। ਵਾਹ ਜੀ। ਤੇ ਸਮਾਂ ਜ਼ਰੂਰ 10 ਕੁ ਦਿਨ ਦਾ ਲੈ ਜੂ ਨਾ?
10 ਦਿਨ ਲੈ ਜਾਊਗੀ ਜੀ।
ਖੁੱਲੇ ਡੁੱਲੇ 10 ਲੈ ਜਾਣੇ ਨੇ, ਬਣੂ ਬਹੁਤ ਹੈ ਨਾ।
ਹਾਂਜੀ, ਇਹ ਤਾਂ ਕੱਚੀ ਆ ਵੱਛੀ, ਲਾਹੇ ਪਈ ਆ।
10-12 ਕਿਲੋ ਦੁੱਧ ਬੜੇ ਆਰਾਮ ਨਾਲ ਭਰੀ ਜਾਂਦੀਆਂ।
ਦੁੱਧ ਸੇਵਾ ਦਾ ਜੀ, ਗਾਹਕ ਕੀ ਸੇਵਾ ਕਰਦਾ।
ਹਾਂ, ਲਓ ਜੀ। ਤੇ ਇਹਦੀ ਕੀਮਤ ਬਾਈ ਜੀ ਕਿੰਨੀ ਫਿਰ ਹੋ ਗਈ?
ਇਹਦੀ ਅੱਜ ਕੱਚੀ ਕੱਚੀ ਦੀ 43,000 ਰੁਪਈਆ ਜੀ।
ਅੱਛਾ, ਜੈਸ ਨੋ ਕਿੰਨੇ ਦੀ ਕਰ ਦਈਏ?
ਬਸ ਮਾਣ ਤਾਣ ਕਰ ਦਿਆਂਗੇ ਜੀ ਜਦੋਂ ਮੌਕੇ ਤੇ ਮਾਣ ਤਾਣ ਕਰ ਦਿਆਂਗੇ।
41 ਦੀ, 42 ਦੀ ਦੇ, 42 ਦੀ ਦੇ ਦਈਏ।
ਅੱਜ ਕੱਚੀ ਵਾਲਾ ਭਾਅ ਜੀ ਅੱਜ ਦੇ ਦਿਆਂਗੇ ਜੀ।
ਚਲੋ ਠੀਕ ਆ।
ਹਾਂਜੀ ਹਾਂਜੀ, ਇਹ ਵੀ ਵੈੜ ਕੋਈ 10 ਦਿਨ ਦੀ ਕੱਚੀ ਹੈ ਜੀ।
ਇੱਕ ਆ ਗਿਆ ਗਿਫਟ ਆ ਅਖੀਰ ਤੇ ਛੋਟੀ ਜਰਸੀ। ਅੱਛਾ,
ਛੋਟਾ ਕੱਦ ਆ, ਵੀਡੀਓ 'ਚ ਪਹਿਲਾਂ ਹੀ ਦੱਸ ਦਿਓ, ਛੋਟੇ ਕੱਦ ਦੀ ਹੈ, ਪਿਓਰ ਜਰਸੀ ਅੰਗਰੇਜ਼ਾਂ ਵਰਗੀ ਹੈ ਜੀ।
ਨਹੀਂ, ਮੀਡੀਅਮ ਆ ਇਹ। ਸੂਆ ਪਹਿਲਾ ਤਾਂ ਉਹ ਦੂਜਾ ਹੋਊ, ਦੂਜਾ ਤੋਰਾ ਕਰਵਾ ਦਈਏ ਚੈੱਕ।
ਸੂਆ ਦੂਜਾ ਹੀ ਹੈ ਜੀ। ਹਾਂਜੀ ਹਾਂਜੀ,
ਸੱਜਣੋ ਸੂਆ ਦੂਜਾ ਹੀ ਆ, ਕੱਦ ਮੀਡੀਅਮ ਆ, ਕੋਈ ਜ਼ਿਆਦਾ ਨਹੀਂ ਆ ਵੱਡਾ ਵੀ।
ਬੂਥੀ ਬਾਥੀ ਬਹੁਤ ਸੋਹਣੀ ਹੈ ਜੀ।
ਹਾਂ, ਫੇਸ ਕੁਆਲਿਟੀ ਬੜੀ ਸੋਹਣੀ ਆ, ਬਰਾਊਨ ਕਲਰ ਦੀ ਆ ਗਈ ਹਨਾ। ਲਓ ਜੀ, ਲਓ। ਤੇ ਇਹਦੀ ਕੀਮਤ ਬਾਈ ਜੀ ਫਿਰ ਅੱਜ ਦੇ ਹਿਸਾਬ ਨਾਲ
ਇਹਦੀ 32,000 ਰੁਪਈਆ ਜੀ।
ਕਿੰਨੇ ਦੀ ਜੈਸ ਨੋ ਕਰ ਦਈਏ? ਕੋਈ ਮਾਨਤਾਨ ਕਰ ਦੋ ਕੱਚੀ ਦੇ ਹਿਸਾਬ ਨਾਲ। ਅਖੀਰਲਾ ਪੀਸ ਆ 31 ਦੀ, 30 ਦੀ ਨਾ ਦੇ ਦਈਏ?
31 ਦੀ ਦੇ ਦਿਆਂਗੇ ਜੀ। ਹਾਂਜੀ, 30 ਦੀ ਦੇ ਦਿਆਂਗੇ ਜੀ।
ਜੈਸ ਨੋ 30 ਦੀ ਹਨਾ।
ਹਾਂਜੀ।
ਸੱਜਣੋ ਇਹ ਪਸ਼ੂ ਆ ਬਾਈ ਦੇ ਕੋਲ, ਡਾਕਟਰ ਕਲੇਰ ਦੇ ਪ੍ਰੀਤਮ ਦੇ ਕੋਲ, ਪਿੰਡ ਸੁੱਖੇ ਵਾਲਾ ਪਹੁੰਚ ਕੇ ਮੇਲਾ ਲੁੱਟ ਲਿਓ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।